ਸਰਦਾਰ ਜੀ, ਇਹ ਵੋਟਾਂ ਆ ਰਹੀਆਂ ਨੇ। ਹਾਂਜੀ। ਇਹਦੇ ਬਾਰੇ ਤੁਹਾਡਾ ਕੀ ਖਿਆਲ ਹੈ?
ਸਾਰੇ ਚੋਰ ਆ, ਕਿਹਨੂੰ ਪਾਉਣੀ? ਕੋਈ ਛੋਟਾ ਚੋਰ, ਕੋਈ ਵੱਡਾ ਚੋਰ, ਕੋਈ ਛੋਟਾ, ਕੋਈ ਚੋਰੀ ਕਰਦਾ ਆਨੇ ਦੀ, ਕੋਈ ਚੋਰੀ ਕਰੇ ਖਜ਼ਾਨੇ ਦੀ, ਸਭ ਚੋਰ ਹੀ ਚੋਰ।
ਸੀਐਮ ਵਧੀਆ ਕੰਮ ਕਰ ਰਿਹਾ, ਮੈਂ ਇਹ ਨਹੀਂ ਕਹਿੰਦਾ ਕਿ ਸੀਐਮ ਮਾੜਾ, ਸੀਐਮ ਮਾੜਾ ਨਹੀਂ ਹੈਗਾ। ਜਿਹੜੇ ਬੇਰੁਜ਼ਗਾਰ ਨੌਜਵਾਨ ਨੇ, ਇਹਨਾਂ ਦਾ ਜਿਹੜਾ ਹੀਲਾ ਸਰਕਾਰ ਕਰੂਗੀ, ਆਪਾਂ ਉਹਦੇ ਨਾਲ, ਨਾ ਕਿ ਬੰਦੇ ਨਾਲ।
ਜੇ ਸਾਡੇ ਅਕਾਲੀਏ ਹੁੰਦੇ ਤੇ ਕੋਈ ਬਾਹਰ ਦਾ ਰਾਜ ਕਿਉਂ ਆ ਕੇ ਕਰਦਾ? ਇਹਦੇ ਕੁਝ ਨਹੀਂ ਪੱਲੇ, ਸਭ ਚੋਰ ਹੀ ਚੋਰ ਆ। ਕਿਸੇ ਦੇ ਹੱਕ 'ਚ ਕੁਝ ਨਹੀਂ ਕਹਿਣਾ ਚਾਹੁੰਦੇ। ਇਹ ਸਰਕਾਰਾਂ ਕੋਈ ਜਿਹਨੇ ਵੋਟ ਦੇਣੀ ਆ, ਜਿਹਨੇ ਮਾਸਾ ਕੰਮ ਆਉਣਾ, ਉਹਨੂੰ ਕਣਕ ਦੇ ਰਹੇ ਆ, ਉਹਦਾ ਏਟੀਐਮ ਕਾਰਡ ਬਣਾ ਰਹੇ ਆ, ਤੁਹਾਡਾ ਇਲਾਜ ਫ੍ਰੀ ਹੋਏਗਾ, ਇੰਨੇ ਲੱਖ ਦਾ ਹੋਏਗਾ, ਤੇ ਗਊ ਭੁੱਖੀ ਮਰੀ ਜਾ ਰਹੀ ਹੈ ਸੜਕ ਦੇ ਉੱਤੇ।
ਵੋਟਾਂ ਆ ਰਹੀਆਂ, ਵੋਟਾਂ ਬਾਰੇ ਤੁਹਾਡਾ ਕੀ ਖਿਆਲ ਹੈ?
वोटां तो आ रही है, पर मोदी को हराना है।
मोदी को
हराना है इस बार। आरक्षण जैसे हो गया, वो खत्म कर दी, वो गरीब जनता पे ध्यान ही नहीं दे रही, 5 किलो राशन दे के काम चला रही है।
ਜਿੱਦਾਂ 1000 ਰੁਪਈਆ ਕਹਿ ਰਹੇ ਸੀਗੇ ਵੀ ਲੇਡੀਜ਼ ਨੂੰ ਦਿਆਂਗੇ, ਠੀਕ ਹੈ ਜੀ, ਉਹਨਾਂ ਬਾਰੇ ਤੁਹਾਡਾ ਕੀ ਵਿਚਾਰ ਹੈ ਕਿ ਇਹ ਦੇ ਦੇਣਗੇ?
ਇਹ ਵੇਖੋ ਜੀ, ਵੀ ਇਹ ਤੇ ਸਿਆਸਤ ਹੈ, ਵੀ ਕਹਿਣਾ ਤਾਂ ਜ਼ਰੂਰ ਹੁੰਦਾ। ਹੁਣ ਮੋਦੀ ਹੋਣਾਂ ਨੇ 15 ਲੱਖ ਦੇਣਾ ਸੀ ਤੇ ਕਿਸੇ ਨੂੰ 10 ਰੁਪਏ ਨਹੀਂ ਦਿੱਤੇ।
ਤੁਹਾਡੇ ਸਮਰਥਨ 'ਚ ਕਿਹੜੇ ਵਧੀਆ ਬੰਦੇ ਨੇ, ਕਿ ਕੋਈ ਕਿਹੜੀ ਪਾਰਟੀ ਵਧੀਆ?
ਆਮ ਪਾਰਟੀ ਆ ਜਾਏ।
ਆਮ ਪਾਰਟੀ ਕਿਉਂ ਆ ਜਾਏ, ਕਿਸ ਕਰਕੇ ਆ ਜਾਏ?
300 ਯੂਨਿਟ ਫ੍ਰੀ ਹੋ ਦਿੱਤਾ ਉਹਨਾਂ ਨੂੰ। ਬਾਕੀ ਹੋਰ ਤੇ ਕਿਸੇ ਨੇ ਭਾਵੇਂ ਇੰਨੀਆਂ ਸਰਕਾਰਾਂ ਆਈਆਂ, ਨਾ ਕਿਸੇ ਨੇ ਮਾਫ ਕੀਤਾ ਤੇ ਨਾ ਕਿਸੇ।
ਭਾਜੀ, ਇਹ ਵੋਟਾਂ ਆ ਰਹੀਆਂ ਨੇ, ਇਹ ਵੋਟਾਂ ਬਾਰੇ ਆਪਾਂ ਤੁਹਾਨੂੰ ਪੁੱਛਣਾ ਚਾਹੁੰਦੇ ਸੀ ਕਿ ਕਿਹੜੀ ਸਰਕਾਰ ਤੁਹਾਡੇ ਹਿਸਾਬ ਨਾਲ ਆਣੀ ਚਾਹੀਦੀ ਹੈ?
ਭਗਵੰਤ ਮਾਨ ਸਰਕਾਰ ਆ, ਜਿਹਨੇ ਆਣ ਕੇ ਤੇ ਇਹਨੇ ਇੰਨਾ ਕੀਤਾ, ਚੱਲ ਹਰ ਬੰਦੇ ਨੂੰ ਬਿਜਲੀ ਦਾ ਤੇ ਸਹੂਲਤ ਮਿਲੀ ਆ ਨਾ। ਅੱਜ ਤੱਕ ਬਾਰੇ ਹੋਰ ਕਦੀ ਕਿਸੇ ਸਰਕਾਰ ਨੇ ਕੋਈ ਨਹੀਂ, ਕੈਪਟਨ ਨੇ ਕੁਝ ਨਹੀਂ ਕੀਤਾ।
ਠੀਕ ਹੈ ਜੀ।
ਤੇ ਬਾਦਲ ਹੋਣਾਂ ਨੇ ਕੁਝ ਨਹੀਂ ਕੀਤਾ।
ਆਹ ਵੋਟਾਂ ਆ ਰਹੀਆਂ ਨੇ ਭਾਜੀ, ਐਮਪੀ ਸਾਹਿਬ ਦੀਆਂ ਇਲੈਕਸ਼ਨਾਂ ਦੀਆਂ, ਤੇ ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬੀਜੇਪੀ ਨੇ ਤੁਸੀਂ ਵੇਖ ਲਿਆ ਜੋ ਕੀਤਾ ਵਾ, ਆਮ ਪਾਰਟੀ ਦੇ ਵੀ ਤੁਸੀਂ ਤਾਰੇ ਵੇਖ ਲਏ ਨੇ। ਆਪਾਂ ਕਹਿੰਦੇ ਕੋਈ ਨਵੀਂ ਪਾਰਟੀ ਨੂੰ ਮੌਕਾ ਦੇਵੋ।
ਕਿਹੜੀ ਪਾਰਟੀ ਨੂੰ ਆਪਾਂ ਸੋਚਦੇ ਹਾਂ ਵੀ ਇਹ ਕੋਈ ਇਦਾਂ ਦੀ ਪਾਰਟੀ ਤੁਹਾਨੂੰ ਚੰਗੀ ਲੱਗਦੀ ਹੋਵੇ ਵੀ ਉਹ ਆਵੇ ਹੁਣ?
ਅਸੀਂ ਤੇ ਕਹਾਂਗੇ ਜਿਹੜੀ ਦਲਿਤਾਂ ਦੇ ਹੱਕ 'ਚ ਬੋਲਦੀ ਬਹੁਜਨ ਸਮਾਜ ਪਾਰਟੀ, ਉਹਨੂੰ ਦੇ ਦਿਓ।
ਤੁਹਾਡੇ ਹਿਸਾਬ ਨਾਲ ਕਿਹੜੀ ਸਰਕਾਰ ਆਣੀ ਚਾਹੀਦੀ ਹੈ?
ਹਜੇ ਤੱਕ ਤੇ ਲੋਕਾਂ ਦੇ ਦਿਮਾਗ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਪੋਰਟ ਕਰਨ ਜ਼ਿਆਦਾਤਰ ਲੋਕ, ਕਿਉਂਕਿ ਦੂਜੀਆਂ ਪਾਰਟੀਆਂ ਨੂੰ ਵੇਖਣਾ ਵੀ ਚਾਹੁੰਦੇ।
ਦੋਸਤੋ, ਜਿਵੇਂ ਕਿ ਲੋਕ ਸਭਾ ਚੁਣਾਵ ਆ ਰਹੇ ਨੇ, ਅਸੀਂ ਏਸੀ ਮਾਰਕੀਟ ਅੰਮ੍ਰਿਤਸਰ ਪਹੁੰਚ ਚੁੱਕੇ ਹਾਂ ਤੇ ਇਹਨਾਂ ਦੇ ਇੱਥੇ ਲੋਕਾਂ ਦੇ ਸੁਝਾਅ ਲੈਣਾ ਚਾਹੁੰਦੇ ਹਾਂ ਕਿ ਕੀ ਇਹਨਾਂ ਦੇ ਵੋਟਾਂ ਬਾਰੇ ਵਿਚਾਰ ਨੇ। ਆਓ। ਸਤਿ ਸ਼੍ਰੀ ਅਕਾਲ ਭਾਜੀ। ਭਾਜੀ, ਆਪਣੇ ਲੋਕ ਸਭਾ ਚੁਣਾਵ ਆ ਰਹੇ ਨੇ, ਠੀਕ ਹੈ ਜੀ, ਤੇ ਇਹਨਾਂ ਬਾਰੇ ਤੁਸੀਂ ਦੱਸੋ ਕਿ ਕਿਹੜੀ ਪਾਰਟੀ ਅੱਗੇ ਜਾਏਗੀ ਜਾਂ ਕਿਹਨਾਂ ਨੂੰ ਤੁਸੀਂ ਵੋਟ ਪਾਉਣਾ ਚਾਹੁੰਦੇ ਹੋ?
ਦੇਖੋ ਜੀ, ਪਾਰਟੀਆਂ ਸਾਰੀਆਂ ਸਹੀ, ਜਿਹੜਾ ਕੰਮ ਸਹੀ ਕਰ ਰਿਹਾ ਉਹਨੂੰ ਜਾਵਾਂਗੇ, ਉਹਦੇ ਨਾਲ ਹੀ ਹੋਣਾ।
ਠੀਕ ਹੈ ਜੀ। ਤੁਹਾਡੇ ਹਿਸਾਬ ਨਾਲ ਕਿਹੜੀ ਪਾਰਟੀ ਅੱਗੇ ਜਾਊਗੀ?
ਇਹ ਹੁਣ ਲੋਕਾਂ ਦੀ ਰਾਏ ਹੈ, ਲੋਕੀ ਕਿਹਨੂੰ ਵੋਟ ਪਾਉਂਦੇ ਆ।
ਤੁਸੀਂ ਵੀ ਉਹਨਾਂ ਲੋਕਾਂ 'ਚ ਹੀ ਹੋ, ਤੁਸੀਂ ਵੀ ਉਹਨਾਂ ਵਿੱਚ ਇੱਕ ਹਿੱਸਾ ਹੋ। ਤੁਸੀਂ ਦੱਸੋ, ਤੁਹਾਡੀ ਪਾਵਰ ਹੈ ਇਸ ਟਾਈਮ, ਤੁਹਾਡੇ ਕੋਲ ਫੁੱਲ ਪਾਵਰ ਹੈ।
ਅਸੀਂ ਵੋਟ ਜਿਹੜਾ ਇੱਕ ਸੀਕ੍ਰੇਟ ਹੈ, ਬੰਦੇ ਦੇ ਅਧਿਕਾਰ ਹੁੰਦਾ ਵਾ, ਉਹ ਬੰਦਾ ਕਿਸੇ ਨਾਲ ਸ਼ੇਅਰ ਨਹੀਂ ਕਰਨਾ ਚਾਹੁੰਦਾ, ਸਾਨੂੰ ਵੀ ਪਤਾ ਹੈ। ਬਾਕੀ
ਤੁਹਾਡੇ ਵਿਊ ਦੇ ਹਿਸਾਬ ਨਾਲ ਕਿਹੜੀ ਪਾਰਟੀ ਨੂੰ ਜ਼ਿਆਦਾ?
ਮੇਰੇ ਹਿਸਾਬ ਨਾਲ ਕਾਂਗਰਸ ਦੇ ਚਾਂਸ ਹੈਗੇ।
ਇਹ ਕਾਂਗਰਸ ਕਿਉਂ? ਕਾਂਗਰਸ ਦਾ ਕੀ ਕਾਰਨ ਹੈ?
ਕਾਂਗਰਸ ਦਾ ਕਾਰਨ ਇਹੀ ਹੈ ਕਿ ਜਿਸ ਤਰ੍ਹਾਂ ਹੁਣ ਤੁਸੀਂ ਦੇਖ ਲਓ ਕਿ ਪੰਜਾਬ ਦੇ ਲੋਕਾਂ ਨਾਲ ਖੜ੍ਹਦੇ, ਆਵਾਜ਼ ਉਠਾਉਂਦੇ ਆ।
ਠੀਕ ਹੈ ਜੀ।
ਜਿਸ ਤਰ੍ਹਾਂ ਹੁਣ ਕਿਸਾਨੀ ਸੰਘਰਸ਼ ਹੈ, ਜੇ ਆਪਣੇ ਉੱਥੇ ਨਾਲ ਖੜ੍ਹਦੇ ਜਾਂਦੇ ਉਹਨਾਂ ਦੇ।
ਠੀਕ ਹੈ ਜੀ। ਠੀਕ। ਤੁਹਾਡੇ ਸਮਰਥਨ ਚ ਕਿਹੜੇ ਵਧੀਆ ਬੰਦੇ ਨੇ, ਕਿ ਕੋਈ ਕਿਹੜੀ ਪਾਰਟੀ ਵਧੀਆ?
ਆਮ ਪਾਰਟੀ ਆ ਜਾਏਗੀ।
ਅੱਛਾ ਜੀ, ਆਮ ਪਾਰਟੀ ਆ ਜਾਏ। ਆਮ ਪਾਰਟੀ ਕਿਉਂ ਆ ਜਾਏ, ਕਿਸ ਕਰਕੇ ਆ ਜਾਏ?
ਜੇ ਵੇਖੋ ਜੀ, ਅਜੇ ਤੱਕ ਤੇ 300 ਯੂਨਿਟ ਫ੍ਰੀ ਹੋ ਦਿੱਤਾ ਉਹਨਾਂ ਨੇ।
ਅੱਛਾ ਜੀ।
ਬਾਕੀ ਹੋਰ ਤੇ ਕਿਸੇ ਨੇ, ਭਾਵੇਂ ਇੰਨੀਆਂ ਸਰਕਾਰਾਂ ਆਈਆਂ, ਨਾ ਕਿਸੇ ਨੇ ਮਾਫ ਕੀਤਾ ਤੇ ਨਾ ਕਿਸੇ ਨੇ ਕੀਤਾ।
ਆਮ ਪਾਰਟੀ ਨੇ ਹੋਰ ਵੀ ਇੱਕ ਦੋ ਵਾਅਦੇ ਕੀਤੇ ਸੀਗੇ।
ਇੱਕ ਵਾਅਦੇ ਹੋ ਜੇ ਪੂਰੇ ਨਹੀਂ ਹੋਏ।
ਹਾਂਜੀ।
ਬਾਕੀ ਟਾਈਮ ਤੇ ਉਹਨਾਂ ਦਾ ਥੋੜਾ ਹੀ ਹੈ ਜੀ।
ਹਾਂਜੀ।
ਦੇਖੋ ਅੱਗੇ ਪੂਰੇ।
ਜਿੱਦਾਂ 1000 ਰੁਪਈਆ ਕਹਿ ਰਹੇ ਸੀਗੇ ਵੀ ਲੇਡੀਜ਼ ਨੂੰ ਦਿਆਂਗੇ।
ਹਾਂ।
ਠੀਕ ਹੈ ਜੀ।
ਉਹ ਨਹੀਂ ਆਇਆ।
ਉਹਨਾਂ ਬਾਰੇ ਤੁਹਾਡਾ ਕੀ ਵਿਚਾਰ ਹੈ ਕਿ ਇਹ ਦੇ ਦੇਣਗੇ?
ਇਹ ਵੇਖੋ ਜੀ ਵੀ ਇਹ ਤੇ ਸਿਆਸਤ ਹੈ ਵੀ ਕਹਿਣਾ ਤਾਂ ਜ਼ਰੂਰ ਹੁੰਦਾ। ਹੁਣ ਮੋਦੀ ਹੋਣਾਂ ਨੇ 15 ਲੱਖ ਦੇਣਾ ਸੀ ਤੇ ਕਿਸੇ ਨੂੰ 10 ਰੁਪਏ ਨਹੀਂ ਦਿੱਤੇ। ਠੀਕ ਹੈ ਜੀ। ਬਾਕੀ ਇਹ ਦੇਖੋ ਜੀ, ਹੋਰ ਕਿਸੇ ਨੂੰ ਅਜੇ ਕੁਝ ਮਿਲਿਆ ਨਹੀਂ ਮਿਲਿਆ, ਵੀ ਮਾੜੇ ਬੰਦੇ ਨੂੰ ਵੀ ਇੰਨੀ ਤਾਂ ਸਹੂਲਤ ਹੈ ਵੀ ਬੱਤੀ ਫ੍ਰੀ ਹੋ ਗਈ।
ਵੋਟਾਂ ਆ ਰਹੀਆਂ ਨੇ ਭਾਜੀ, ਕਿਹੜੀ ਸਰਕਾਰ ਆ ਸਕਦੀ ਤੁਹਾਡੇ ਹਿਸਾਬ ਨਾਲ?
ਇਹ ਸਾਨੂੰ ਕੀ ਪਤਾ ਹੋਵੇ ਭਾਈ ਕਿਹੜੀ ਸਰਕਾਰ, ਜਿਹਦੀ ਸਰਕਾਰ ਆ ਜਾਏਗੀ ਉਹ ਵੀ ਠੀਕ ਹੈ।
ਨਹੀਂ ਨਹੀਂ, ਤੁਸੀਂ ਕਿਸ ਬੰਦੇ ਨੂੰ, ਕਿਹੜੇ ਆਪਾਂ ਸਭ ਨਾਲ ਵਧੀਆ ਜੀ।
ਜਿਹੜੀ ਆ ਜਾਏਗੀ ਉਹ ਠੀਕ ਹੈ ਭਾਜੀ।
ਠੀਕ ਹੈ ਜੀ।
ਜਿਹੜੀ ਵੀ ਆ ਜਾਵੇ ਉਹੀ ਠੀਕ ਹੈ।
ਠੀਕ ਹੈ ਭਾਜੀ, ਠੀਕ ਹੈ ਜੀ, thank you ਭਾਜੀ। ਇਹ ਵੋਟਾਂ ਆ ਰਹੀਆਂ ਨੇ, ਇਹ ਵੋਟਾਂ ਬਾਰੇ ਆਪਾਂ ਤੁਹਾਨੂੰ ਪੁੱਛਣਾ ਚਾਹੁੰਦੇ ਸੀ ਕਿ ਕਿਹੜੀ ਸਰਕਾਰ ਤੁਹਾਡੇ ਹਿਸਾਬ ਨਾਲ ਆਣੀ ਚਾਹੀਦੀ ਹੈ?
ਜਿਹੜੀ ਮਰਜ਼ੀ ਸਰਕਾਰ ਆਏ ਸਰ, ਅਸੀਂ ਤਾਂ ਕੰਮ ਹੀ ਕਰਨਾ ਵਾ।
ਅੱਛਾ ਜੀ, ਕੰਮ ਕਰਨਾ। ਤੇ ਤੁਸੀਂ ਇਹ ਵੀ ਦੱਸ ਸਕਦੇ ਹੋ ਵੀ ਤੁਹਾਡੇ ਕੋਈ ਰਿਸ਼ਤੇਦਾਰ, ਕੋਈ ਭੈਣ ਭਰਾ ਕੋਈ ਕਿਸੇ ਸਰਕਾਰ ਤੇ ਖੁਸ਼ ਹੋਵੇ ਜਾਂ ਤੁਸੀਂ ਖੁਸ਼ ਹੋਵੋ?
ਅਸੀਂ ਸਾਰੀ ਸਰਕਾਰਾਂ ਦੇ ਖੁਸ਼ ਹੈਗੇ ਮਹਾਰਾਜ, ਜਿਹੜਾ ਕੰਮ ਕਰਦੀ ਸਰਕਾਰ ਹੀ ਖੁਸ਼ੀ ਨਹੀਂ।
ਭਗਵੰਤ ਮਾਨ ਸਰਕਾਰ ਤੁਹਾਡੇ ਹਿਸਾਬ ਨਾਲ ਠੀਕ ਹੈ?
ਠੀਕ ਹੈ ਜੀ, ਭਗਵੰਤ ਮਾਨ ਸਰਕਾਰ ਕਿਉਂਕਿ ਉਹਨਾਂ ਨੇ ਬਿਜਲੀ ਫ੍ਰੀ ਕੀਤੀ ਹੈ।
ਭਾਈ, ਇਹ ਸਰਕਾਰ ਕੁਛ ਦਿੱਤਾ ਵਾ ਅੱਜ ਤੱਕ? ਬਾਕੀ ਬਾਦਲ, ਅਕਾਲੀ, ਕੋਈ ਉਹਨਾਂ ਨੇ ਕੁਛ ਦਿੱਤਾ ਕਿਸੇ ਨੂੰ? ਕੁਛ ਨਹੀਂ, ਆਮ ਬੰਦੇ ਨੂੰ ਕੁਛ ਨਹੀਂ ਦਿੱਤਾ।
ਬਿਜਲੀ ਫ੍ਰੀ ਮਿਲੀ ਹੈ ਸਾਰਿਆਂ
ਸਿਰਫ ਇੱਕ ਭਗਵੰਤ ਮਾਨ ਸਰਕਾਰ ਆ ਜਿਹਨੇ ਆਣ ਕੇ ਤੇ ਇਹਨੇ ਇੰਨਾ ਕੀਤਾ ਵੀ ਚੱਲ ਹਰ ਬੰਦੇ ਨੂੰ ਬਿਜਲੀ ਦਾ ਤੇ ਸਹੂਲਤ ਮਿਲੀ ਆ ਨਾ।
ਤੁਹਾਡੇ ਹਿਸਾਬ ਨਾਲ ਹੁਣ ਦੁਬਾਰਾ ਇਹੀ ਆਣੀ ਚਾਹੀਦੀ ਹੈ?
ਆਣੀ ਚਾਹੀਦੀ ਹੈ ਜੀ।
ਠੀਕ ਹੈ ਜੀ।
ਮਾੜੇ ਬੰਦੇ ਲਈ ਇਹ ਸਹੀ ਆ।
ਇੱਕ ਤੇ ਪੜ੍ਹਾਈ ਵੀ ਫ੍ਰੀ, ਪੜ੍ਹਾਈਆਂ ਵੀ ਫ੍ਰੀ ਹੋਣੀ ਚਾਹੀਦੀ ਹੈ ਸਰ।
ਬਾਕੀ ਜਿਹੜੇ
ਠੀਕ ਹੈ ਜੀ।
ਮਾੜਾ ਬੰਦਾ ਪੜ੍ਹਾਈ ਨਹੀਂ ਕਰਾ ਸਕਦਾ।
ਹਾਂ।
ਠੀਕ ਹੈ ਜੀ, ਜਿਹੜੀ ਕਿਤਾਬਾਂ ਹੁੰਦੀਆਂ ਉਹ ਇੱਕ ਕਲਾਸ ਤੋਂ ਦੂਜੀ ਕਲਾਸ ਵਾਲਿਆਂ ਨੂੰ ਲੱਗਣੀ ਚਾਹੀਦੀ ਹੈ। ਇਹ ਵੀ ਭਗਵੰਤ ਮਾਨ ਨੂੰ ਕਹਿਣਾ ਕਿ ਸਾਡੇ ਵੱਲੋਂ ਬੇਨਤੀ ਹੀ ਹੈ ਕਿ ਇਹ ਵੀ ਕਰਨ ਨੂੰ ਹੋਰ ਜ਼ਿਆਦਾ ਮੈਂ ਕਹਿੰਦਾ ਸਾਡੇ ਵਾਸਤੇ ਵਧੀਆ ਹੈਗਾ।
ਠੀਕ ਹੈ। ਠੀਕ ਹੈ।
ਕੀਤਾ ਇਹਨਾਂ ਕੁਛ ਕੀਤਾ ਕੰਮ ਅੱਜ ਤੱਕ ਬਾਰੇ ਹੋਰ ਕਦੀ ਕਿਸੇ ਸਰਕਾਰ ਨੇ ਕੋਈ ਨਹੀਂ, ਕੈਪਟਨ ਨੇ ਕੁਛ ਨਹੀਂ ਕੀਤਾ।
ਠੀਕ ਹੈ ਜੀ।
ਤੇ ਬਾਦਲ ਉਹਨਾਂ ਨੇ ਕੁਛ ਨਹੀਂ ਕੀਤਾ।
ਬਾਦਲਾਂ ਨੇ ਕੁਝ ਨਹੀਂ ਕੀਤਾ ਜੀ।
ਇਹਨਾਂ ਨੇ ਆਣ ਕੇ ਕੁਛ ਨਾ ਕੁਛ ਸਹੂਲਤ ਦਿੱਤੀ। ਆਪਾਂ 100% ਨਹੀਂ ਕਹਿ ਸਕਦੇ, 10, 20, 30% ਆਪਾਂ ਕਹਿ ਸਕਦੇ
ਮਾੜਾ ਜਿਹਾ ਲੱਗ ਗਿਆ ਜੀ। ਅੱਛਾ ਜੀ।
ਤੇ ਹੋਰ ਕੋਈ ਤੁਹਾਨੂੰ ਜਿਹੜਾ ਇਹਨਾਂ ਨੇ ਸ਼ਰਤਾਂ ਕਹੀਆਂ ਸੀਗੀਆਂ, ਜਿਸ ਤਰ੍ਹਾਂ ਕਈ ਲੋਕ ਕਹਿੰਦੇ ਨੇ ਕਿ ਸ਼ਰਤਾਂ ਸਾਡੀਆਂ ਕੁਝ ਪੂਰੀਆਂ ਨਹੀਂ ਹੋਈਆਂ ਕੁਛ।
ਭਾਜੀ, ਹੌਲੀ ਹੌਲੀ ਟਾਈਮ ਨਾਲ ਹੋਣਗੀਆਂ ਨਾ, ਇੱਕਦਮ ਹੁਣ ਜੇ 2 ਸਾਲਾਂ 'ਚ ਇੰਨਾ ਕਰ ਦਿੱਤਾ, ਬਾਕੀ 3 ਸਾਲ ਬਾਕੀ ਉਹਨਾਂ ਦੇ ਹੋਈ ਕਰਨਗੇ ਹੀ ਇਹਨੂੰ।
ਕਰਨਗੇ, ਹੌਲੀ ਹੌਲੀ ਚੱਲਣਗੇ।
ਨਾ, ਇਹ ਨਹੀਂ ਗੱਲ ਹੈਗੀ ਵੀ ਹੁਣ ਇੱਕਦਮ ਤਾਂ ਕੋਈ ਵੀ ਕੰਮ ਨਹੀਂ ਨਾ ਹੁੰਦਾ।
ਇੱਥੇ ਜਿਹੜੇ ਐਮਪੀ ਸਾਹਿਬ ਜਿਹੜੇ ਖੜੇ ਹੋ ਰਹੇ ਨੇ, ਕਿਹੜੇ ਕਿਹੜੇ, ਕਿਹੜੀ ਪਾਰਟੀ ਚੋਂ, ਕਿਸ ਤਰ੍ਹਾਂ, ਤੁਹਾਨੂੰ ਪਤਾ ਕੋਈ ਨਾਮ ਉਹਨਾਂ ਦੇ?
ਨਹੀਂ, ਅਜੇ ਤੱਕ ਨਹੀਂ ਕੋਈ ਨਾਮ
ਕੋਈ ਨਾਮ ਅਨਾਉਂਸ ਨਹੀਂ ਹੋਏ। ਠੀਕ ਹੈ ਜੀ। ਆਮ ਪਾਰਟੀ ਵੱਲੋਂ ਕੋਈ ਨਾਮ ਨਹੀਂ ਆਉਣਾ?
ਕੁਲਦੀਪ ਸਿੰਘ ਧਾਰੀਵਾਲ।
ਕੁਲਦੀਪ ਸਿੰਘ ਧਾਰੀਵਾਲ ਜੀ ਨੇ। ਆਹ ਵੋਟਾਂ ਆ ਰਹੀਆਂ ਨੇ ਭਾਜੀ ਐਮਪੀ ਸਾਹਿਬ ਦੀਆਂ ਇਲੈਕਸ਼ਨਾਂ ਦੀਆਂ, ਤੇ ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਸਰਦਾਰ ਜੀ, ਇਹ ਵੋਟਾਂ ਆ ਰਹੀਆਂ ਨੇ।
ਹਾਂਜੀ।
ਇਹਦੇ ਬਾਰੇ ਤੁਹਾਡਾ ਕੀ ਖਿਆਲ ਹੈ? ਕੀ ਆਪਣਾ ਸੋਚਦੇ ਹੋ, ਕਿਹੜੀ ਪਾਰਟੀ ਬਾਰੇ ਸੋਚਦੇ ਆਪਾਂ ਆਣੀ ਚਾਹੀਦੀ ਹੈ?
ਪਾਰਟੀ ਜੀ ਵੇਖੋ, ਪਹਿਲੇ ਪਾਤਸ਼ਾਹ ਕਹਿੰਦਾ, ਕੂੜ ਰਾਜਾ ਕੂੜ, ਕੂੜ ਪਰਜਾ, ਕੂੜ ਮੰਡਲ ਕੂੜ ਮਾੜੀ, ਕੂੜ ਮੰਡਲ ਕੂੜ ਮਾੜੀ, ਕੂੜ ਬੈਂਸਨਹਾਰ, ਕੂੜ ਸੋਨਾ ਕੂੜ ਰੂਪਾ, ਕੂੜ ਸੋਨਾ ਕੂੜ ਰੂਪਾ, ਕੂੜ ਪੈਨਣਹਾਰ। ਹਾਂਜੀ। ਕੂੜ ਮੀਆਂ ਕੂੜ ਬੀਬੀ, ਕੂੜ ਸੰਗ ਕੂੜ ਲੱਗਾ ਵਿਸਰਿਆ ਕਰਤਾਰ, ਕਿਸਨਾ ਕੀਜੇ ਦੋਸਤੀ ਸਭ ਜੱਗ ਚੱਲਣਹਾਰ। ਪਾਤਸ਼ਾਹ ਸਾਰੇ ਚੋਰ ਆ ਗੱਲ ਕੋਈ ਸਾਰੇ ਚੋਰ ਆ, ਕਿਹਨੂੰ ਪਾਉਣੀ?
ਜੀ।
ਉਹ ਗੁਰੂ ਰਾਮਦਾਸ ਦੇ ਘਰ ਜਾਵਾਂਗੇ, ਰੱਜ ਕੇ ਸਿਮਰਨ ਕਰਾਂਗੇ।
ਹਾਂਜੀ।
ਜਿਹੜਾ ਮਰਜ਼ੀ ਆਵੇ, ਕੋਈ ਕਿਸੇ ਨਾਲ ਮਤਲਬ ਨਹੀਂ।
ਠੀਕ ਹੈ।
ਕੋਈ ਵੱਡਾ, ਕੋਈ ਛੋਟਾ ਚੋਰ, ਕੋਈ ਵੱਡਾ ਚੋਰ, ਕੋਈ ਛੋਟਾ, ਕੋਈ ਚੋਰੀ ਕਰਦਾ ਆਨੇ ਦੀ, ਕੋਈ ਚੋਰੀ ਕਰੇ ਖਜ਼ਾਨੇ ਦੀ, ਸਭ ਚੋਰ ਹੀ ਚੋਰ ਹੈ।
ਨਹੀਂ ਨਹੀਂ, ਤੁਸੀਂ ਆਪਾਂ ਹੁਣ ਇਹ ਪਾਰਟੀ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜਿਹੜੀਆਂ ਪਾਰਟੀਆਂ ਜਿੱਤ ਗਈਆਂ ਨੇ, ਜਾਂ ਅਕਾਲੀ ਦਲ ਬਾਰੇ ਜਾਂ ਕਿਸੇ ਕਾਂਗਰਸ ਬਾਰੇ ਜਾਂ ਕੋਈ ਤੁਸੀਂ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਪਾਰਟੀ ਮਹਾਰਾਜ ਮਹਾਰਾਜ ਜੇ ਸਾਡੇ ਅਕਾਲੀਏ ਹੁੰਦੇ ਤੇ ਕੋਈ ਬਾਹਰ ਦਾ ਰਾਜ ਕਿਉਂ ਆ ਕੇ ਕਰਦਾ?
ਹਾਂਜੀ।
ਬਸ ਕਿਸੇ ਦੇ ਕੁਝ ਨਹੀਂ ਪੱਲੇ, ਸਭ ਚੋਰ ਹੀ ਚੋਰ ਆ ਜੀ।
ਠੀਕ ਹੈ।
ਕਿਸੇ ਦੇ ਹੱਕ 'ਚ ਕੁਝ ਨਹੀਂ ਕਹਿਣਾ ਚਾਹੁੰਦੇ।
ਨਹੀਂ ਤੇ ਆਪਾਂ ਕਿਉਂ ਨਹੀਂ ਕਹਿਣਾ ਚਾਹੁੰਦੇ, ਕੀ ਕਾਰਨ ਆ? ਤੁਸੀਂ ਕਿਸ ਗੱਲੋਂ
ਜਦੋਂ ਹੈ ਹੀ ਚੋਰ ਆ ਮਹਾਰਾਜ, ਕੋਈ ਹੈ ਹੀ ਨਹੀਂ ਕਿਸੇ ਦਾ ਤੇ ਕਾਹਦੀ ਗੱਲ।
ਨਹੀਂ, ਆਪਾਂ ਕਿਸੇ ਗੱਲੋਂ ਦੁਖੀ ਆ, ਦੱਸੋ, ਤੁਸੀਂ ਦੱਸ ਸਕਦੇ ਹੋ ਖੁੱਲ ਕੇ ਜਨਤਾ।
ਤੁਹਾਨੂੰ ਵਾਹਿਗੁਰੂ ਜੀ ਕੀ ਕਰਨਾ, ਇੱਕ ਮਨੁੱਖ ਆ, ਉਹਨੂੰ ਕਣਕ ਦੇ ਰਹੇ ਵੋਟਾਂ ਦੇ ਮਾਰੇ।
ਹਾਂਜੀ। ਅੱਛਾ ਜੀ।
ਇੱਕ ਗਊ ਆ ਸੜਕਾਂ ਦੇ ਉੱਤੇ ਭੁੱਖੀ ਮਰ ਰਹੀ ਆ, ਕੀ ਕੀ ਜੀਦਾ ਰਹੀ ਆ?
ਵਾਹ।
ਇਹ ਸਰਕਾਰਾਂ ਕੋਈ ਜਿਹਨੇ ਵੋਟ ਦੇਣੀ ਆ, ਜਿਹਨੇ ਮਾਸਾ ਕੰਮ ਆਉਣਾ ਉਹਨੂੰ ਕਣਕ ਦੇ ਰਹੇ ਆ, ਉਹਦਾ ਏਡੀਆਂ ਕਾਰਡ ਬਣਾ ਰਹੇ ਆ, ਤੁਹਾਡਾ ਇਲਾਜ ਫ੍ਰੀ ਹੋਏਗਾ, ਇੰਨੇ ਲੱਖ ਦਾ ਹੋਏਗਾ, ਤੇ ਗਊ ਭੁੱਖੀ ਮਰੀ ਜਾ ਰਹੀ ਹੈ ਸੜਕ ਦੇ ਉੱਤੇ, ਗੱਡੀਆਂ ਵੱਜ ਰਹੀਆਂ, ਜ਼ਖਮੀ ਹੋਈ ਆ, ਤਰਸ ਤਰਸ ਕੇ ਮਨ ਦੀ ਕੀ ਕਹਿਣਾ ਇਹਨਾਂ ਲੋਕਾਂ ਨੂੰ, ਸਾਰੇ ਚੋਰ ਆ ਜੀ।
ਹੂੰ। ਹੂੰ।
ਬਸ ਚੰਗੇ ਬੰਦੇ, ਐਸੀ ਗੱਲ ਨਹੀਂ ਕੋਈ, ਕੀਤੇ ਕੰਮ ਇਹਨਾਂ ਨੇ, ਬਾਕੀ ਹੁਣ ਅੱਗੇ ਵੇਖੋ ਕੀ ਬਣਦਾ ਵਾ।
ਹਾਂਜੀ।
ਅੱਛੇ ਬੰਦੇ ਆ, ਕੀਤੇ ਕੰਮ ਇਹਨਾਂ ਨੇ।
ਠੀਕ ਹੈ। ਤੁਹਾਡੇ ਕੋਈ ਭੈਣ ਭਰਾ, ਰਿਸ਼ਤੇਦਾਰ ਦਾ ਜਾਂ ਕਿਸੇ ਸੱਜਣ ਮਿੱਤਰ ਦਾ ਕੋਈ ਕੰਮ ਇਹਨਾਂ ਥਰੂ ਹੋਇਆ ਹੋਵੇ ਜਾਂ ਕਿਸੇ ਹੋਰ ਪਾਰਟੀਆਂ ਥਰੂ?
ਹਾਂਜੀ, ਕੀਤਾ ਸਾਡਾ ਕੰਮ, ਸਾਡਾ ਬਾਜ਼ਾਰ ਬਹੁਤ ਚਿਰ ਦਾ ਅੜਿਆ ਸੀ।
ਅੱਛਾ ਜੀ। ਕਿਸ ਚੀਜ਼?
ਦੋ ਵਾਰੀ ਗਏ ਆ ਇਸ ਤਰ੍ਹਾਂ ਬਾਜ਼ਾਰ ਡੇਅਰੀ ਕੰਪਲੈਕਸ ਆ, ਸਾਡੀਆਂ ਡੇਅਰੀਆਂ ਮੱਝਾਂ ਦੀਆਂ, ਉਹਨਾਂ ਨੂੰ ਸੱਦ ਕੇ ਦਿਖਾਇਆ ਵਾ।
ਅੱਛਾ ਜੀ।
ਉਹਨਾਂ ਸਾਡੀਆਂ ਨਾਲੀਆਂ ਵੀ ਬਣਾਤੀਆਂ, ਸਾਡਾ ਬਾਜ਼ਾਰ ਵੀ ਬਣਾਤਾ। ਪਾਵਾਂਗੇ ਵੋਟ ਉਸ ਬੰਦੇ ਨੂੰ।
ਆਪ ਪਾਰਟੀ ਨੂੰ ਪਾਓਗੇ?
ਆਮ ਪਾਰਟੀ ਨੂੰ ਪਾਵਾਂਗੇ ਜੀ।
ਠੀਕ ਹੈ। ਸਰ, ਵੋਟਾਂ ਆ ਰਹੀਆਂ ਨੇ, ਵੋਟਾਂ ਆ ਰਹੀਆਂ, ਵੋਟਾਂ ਬਾਰੇ ਤੁਹਾਡਾ ਕੀ ਖਿਆਲ ਹੈ, ਕਿਸ ਤਰ੍ਹਾਂ?
वोटा तो आ रही है, पर मोदी को हराना है।
मोदी को मोदी को हराना?
हराना है इस बार।
मोदी को क्यों हराना है जी?
अरे, वो पिछड़े वर्ग के लोगों को ध्यान ही नहीं दे रही है।
अच्छा।
हाँ।
कौन से क्या क्या काम, किस चीज का ध्यान नहीं दे रही?
अरे, आरक्षण जैसे हो गया, वो खत्म कर दी, वो गरीब जनता पे ध्यान ही नहीं दे रही, 5 किलो राशन दे के काम चला रही है।
नहीं, मोदी साहब तो आप इतना अच्छा काम कर रहे हैं दुनिया के लिए।
अरे, क्या काम कर रहे हैं? सबको प्राइवेट कर दे रहे हैं, क्या काम कर रहे हैं, बताइए।
अच्छा।
हाँ। ले लो, पढ़े लिखे शिक्षित लोग, हाँ, कितने साल से तैयारी कर रहे हैं, अचानक पेपर लीक हो जाता है। ये सब क्या है? यही सब है।
और कुछ और कुछ अलावा, इसके अलावा?
बस यही सब है। अब आप जान ही रहे हो, जब से ये सरकार आई, महंगाई भी बढ़ गई है।
नहीं, मोदी साहब जैसे है कि punjab में तो उनके नहीं है, punjab में तो सरकार ठीक है।
नहीं, नहीं है, हाँ।
आप तो किस किस देश से हो?
हाँ, मैं यूपी से है।
यूपी से है।
लखनऊ से।
ठीक है जी। आपके को वहां पर कौन है मुख्यमंत्री?
यही है अभी।
कौन?
योगी।
मोदी जी?
योगी।
योगी जी।
हाँ, मोदी।
योगी जी।
हाँ, योगी।
तो योगी जी क्या अच्छा काम नहीं कर रहे क्या?
बताया तो, योगी जी क्या कर रहे हैं?
नहीं, उनका सुनने में तो बहुत आता है कि वो ये किया, वो किया, राम मंदिर बनाया उन्होंने।
वही। वो सिर्फ धर्म और जातिवादी कर रहे हैं।
अच्छा।
बस और।
आप किस धर्म से बिलोंग करते हो?
हम हिंदू धर्म से।
ਹਿੰਦੂ ਧਰਮ ਸੇ। ਠੀਕ। ਲੋ ਜੀ, ਆਪਣੇ ਲੋਕ ਸਭਾ ਚੋਣਾਂ ਆ ਰਹੀਆਂ ਨੇ। ਤੁਹਾਡੇ ਵਿਊ ਦੇ ਹਿਸਾਬ ਨਾਲ ਕਿਹੜੇ ਬੰਦੇ, ਕਿਹੜੀ ਪਾਰਟੀ ਵਧੀਆ ਵਾ, ਕਿਹੜੀ ਪਾਰਟੀ ਨੂੰ ਆਪਾਂ ਵੋਟ ਪਾਣੀ ਚਾਹੀਦੀ ਜਨਤਾ ਨੂੰ? ਜਨਤਾ ਨੂੰ ਰਾਇ ਦਿਓ।
ਪਾਰਟੀ ਸਾਰੀ ਵਧੀਆ, ਜਿਹੜੇ ਪਬਲਿਕ ਦੇ ਕੰਮ ਆਵੇ।
ਨਹੀਂ, ਪਬਲਿਕ ਦੇ ਕੋਲ ਇਸ ਟਾਈਮ ਫੁੱਲ ਪਾਵਰ ਹੈ ਸਰ, ਤੁਹਾਡੇ ਕੋਲ ਫੁੱਲ ਪਾਵਰ ਹੈ ਇਸ ਟਾਈਮ। ਤੁਸੀਂ ਕਹਿ ਲਓ ਕਿ ਐਮਪੀ ਵੀ ਹੋ ਤੁਸੀਂ, ਪ੍ਰਧਾਨ ਮੰਤਰੀ ਵੀ ਹੋ, ਸਭ ਕੁਝ ਤੁਸੀਂ ਹੋ।
ਪਰ ਉਹੀ ਹੈ ਨਾ, ਜੋ ਬੰਦਾ ਜਿੱਤ ਜਾਂਦਾ ਵਾਪਸ ਨਹੀਂ ਆਉਂਦਾ।
ਤੁਹਾਡੀ ਗੱਲ ਸਹੀ ਹੈ, ਲੇਕਿਨ ਇਸ ਟਾਈਮ ਤੁਸੀਂ ਕਿਸ ਬੰਦੇ ਨੂੰ ਵਧੀਆ ਸਮਝਣਾ ਚਾਹੁੰਦੇ, ਕਿਹੜੀ ਪਾਰਟੀ ਨੂੰ?
ਸਾਡੇ ਵਾਸਤੇ ਸਾਰੇ ਵਧੀਆ, ਆਪਾਂ ਬਿਜ਼ਨਸਮੈਨ ਬੰਦੇ ਹਾਂ, ਆਪਾਂ ਕਿਤੇ ਪਾਰਟੀ ਬਾਜੀ ਨਹੀਂ ਆਉਣਾ ਚਾਹੁੰਦੇ।
ਠੀਕ ਹੈ ਜੀ।
ਸਾਡੇ ਵਾਸਤੇ ਸਾਰੇ ਵਧੀਆ, ਜਿਹੜਾ ਜਿੱਤੇ ਉਹੀ ਵਧੀਆ।
Thank you sir, ਮਿਹਰਬਾਨੀ। ਤੁਹਾਡੇ ਹਿਸਾਬ ਨਾਲ ਕਿਹੜੇ ਪਾਰਟੀ ਜਿੱਤਣੀ ਚਾਹੀਦੀ ਹੈ, ਕਿਹਨਾਂ ਨੇ ਚੰਗੇ ਕੰਮ ਕੀਤੇ ਨੇ, ਕਿਹਨਾਂ ਨੇ ਚੰਗੇ ਕਰਨੇ ਨੇ ਤੁਹਾਡੇ ਹਿਸਾਬ ਨਾਲ?
ਨਹੀਂ ਜੀ, ਇਹਦੇ ਲੋਕ ਖੁਦ ਸਮਝਦਾਰ ਹੈਗੇ।
ਜੀ।
ਲੋਕ ਆਪਣੇ ਹਿਸਾਬ ਨਾਲ ਚੰਗਾ ਆਪਣਾ ਮਤਲਬ ਜਿਹਨੂੰ ਆਪਾਂ ਵੋਟ ਦੇਣੀ ਆ, ਚੰਗਾ ਵੇਖਣ ਵੀ ਹਾਂ, ਕਿਹਨੇ ਸਾਡੇ ਚੰਗੇ ਕੰਮ ਕੀਤੇ ਅਜੇ ਤੱਕ, ਪੁਰਾਣੇ ਸਮੇਂ 'ਚ ਵੀ ਤੇ ਹੁਣ ਜਿਹੜਾ ਚੱਲ ਰਿਹਾ ਸਮਾਂ ਦੇ ਵਿੱਚ।
ਜੀ। ਠੀਕ ਹੈ ਜੀ।
ਉਸ ਹਿਸਾਬ ਨਾਲ ਵੋਟ ਦੇਣੀ।
ਕਹਿਣਾ ਤੇ ਸਰਦਾਰ ਜੀ ਕੀ ਕਹਿਣਾ ਕਿਸੇ ਨੇ, ਐਮਪੀ ਦੇ ਇਲੈਕਸ਼ਨ ਆ ਰਹੇ ਨੇ।
ਜੀ।
ਬੀਜੇਪੀ ਨੇ ਤੁਸੀਂ ਵੇਖ ਲਿਆ ਜੋ ਕੀਤਾ ਵਾ।
ਹਾਂਜੀ।
ਤੁਸੀਂ ਵੇਖਿਆ।
ਹਾਂਜੀ।
ਆਮ ਪਾਰਟੀ ਦੇ ਵੀ ਤੁਸੀਂ ਤਾਰੇ ਵੇਖ ਲਏ ਨੇ।
ਜੀ।
ਝੂਠੇ ਸੱਚੇ ਵਾਅਦੇ।
ਜੀ।
ਠੀਕ ਹੈ, ਆਪਾਂ ਕਹਿੰਦੇ ਕੋਈ ਨਵੀਂ ਪਾਰਟੀ ਨੂੰ ਮੌਕਾ ਦੇਵੋ।
ਠੀਕ ਹੈ ਜੀ। ਕਿਹੜੀ ਪਾਰਟੀ ਨੂੰ ਆਪਾਂ ਸੋਚਦੇ ਹਾਂ ਵੀ ਇਹ ਕੋਈ ਇਦਾਂ ਦੀ ਪਾਰਟੀ ਤੁਹਾਨੂੰ ਚੰਗੀ ਲੱਗਦੀ ਹੋਵੇ ਵੀ ਉਹ ਆਵੇ ਹੁਣ?
ਦੇਖੋ, ਆਪਾਂ ਤੇ ਇੱਕ ਗੱਲ ਕਵਾਂਗੇ, ਤੁਸੀਂ ਆਮ ਪਾਰਟੀ ਨੂੰ ਵੀ ਵਰਤ ਕੇ ਵੇਖ ਲਿਆ, ਬੀਜੇਪੀ ਨੂੰ ਵੀ ਵਰਤ ਕੇ ਵੇਖ ਲਿਆ।
ਠੀਕ ਹੈ ਜੀ।
ਤੁਸੀਂ ਕਾਂਗਰਸ ਨੂੰ ਵੀ ਵਰਤ ਕੇ ਵੇਖ ਲਿਆ।
ਠੀਕ ਹੈ ਜੀ।
ਠੀਕ ਹੈ।
ਨਹੀਂ, ਹੁਣ ਕਿਹੜੀ ਪਾਰਟੀ ਆਪਾਂ ਨੂੰ ਨਵੀਂ ਆਣੀ ਚਾਹੀਦੀ ਜਾਂ ਕੋਈ ਤੁਹਾਨੂੰ?
ਦੇਖੋ, ਅਸੀਂ ਤੇ ਕਹਾਂਗੇ ਜਿਹੜੀ ਦਲਿਤਾਂ ਦੇ ਹੱਕ 'ਚ ਬੋਲਦੀ ਬਹੁਜਨ ਸਮਾਜ ਪਾਰਟੀ, ਉਹਨੂੰ ਦੇ ਦਿਓ।
ਬਹੁਜਨ ਸਮਾਜ ਪਾਰਟੀ ਆਣੀ ਚਾਹੀਦੀ ਹੈ।
ਉਹਨੂੰ ਦੇ ਦਿਓ।
ਠੀਕ ਹੈ ਜੀ।
ਚਾਹੀਏ।
ਤੁਹਾਡੇ ਹਿਸਾਬ ਨਾਲ ਕਿਹੜੀ ਸਰਕਾਰ ਆਣੀ ਚਾਹੀਦੀ ਹੈ, ਕੀ ਹੋਣਾ ਚਾਹੀਦਾ ਵਾ?
ਵੇਖੋ ਜੀ, ਗੱਲ ਇਦਾਂ ਹੈ ਕਿ ਜੇ ਆਪਾਂ ਸਰਕਾਰਾਂ ਦੀ ਗੱਲ ਕਰੀਏ ਤਾਂ ਜਿਹੜੇ ਕੰਮ ਕਰ ਰਹੀ ਸਰਕਾਰਾਂ, ਕੰਮ ਤੇ punjab ਦੇ ਵਿੱਚ ਆਮ ਆਦਮੀ ਪਾਰਟੀ ਨੇ ਚੰਗੇ ਕੀਤੇ ਆ। ਹੋਰ ਵੀ ਕਈ ਤਰ੍ਹਾਂ ਦੇ ਉਹਨਾਂ ਨੇ ਕੰਮ ਕੀਤੇ ਆ ਜੋ ਸਮਾਜ ਵਾਸਤੇ ਜ਼ਰੂਰੀ ਸੀ, ਪਰ ਜਿਵੇਂ ਕ੍ਰਾਈਮ ਹੋ ਗਿਆ ਜਾਂ ਕੁਛ ਇਹੋ ਜਿਹੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਹਜੇ ਕੰਟਰੋਲ 'ਚ ਨਹੀਂ ਆਈਆਂ, ਉਹ ਸਿਰਫ ਉਹਨਾਂ ਦਾ ਕਸੂਰ ਨਹੀਂ ਹੈਗਾ ਆਪਾਂ ਕਹਿ ਸਕਦੇ, ਕਿਉਂਕਿ ਪਿਛਲੀ ਸਰਕਾਰਾਂ ਨੇ ਦੀ ਦੇਣ ਆ, ਤੇ ਉਹਨਾਂ ਨੂੰ ਕੰਟਰੋਲ ਕਰਨ ਵਾਸਤੇ ਸਮਾਂ ਲੱਗੂਗਾ। ਤੇ ਹੌਲੀ ਹੌਲੀ ਹਜੇ ਤੱਕ ਤੇ ਲੋਕਾਂ ਦੇ ਦਿਮਾਗ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਸਪੋਰਟ ਕਰਨ ਜ਼ਿਆਦਾਤਰ ਲੋਕ, ਕਿਉਂਕਿ ਦੂਜੀਆਂ ਪਾਰਟੀਆਂ ਨੂੰ ਵੇਖਣਾ ਵੀ ਨਹੀਂ ਚਾਹੁੰਦੇ। ਤੇ ਹਜੇ ਕਾਂਗਰਸ ਦਾ ਥੋੜਾ ਬਹੁਤਾ ਆਪਾਂ ਕਹਿ ਸਕਦੇ ਹਾਂ, ਅਕਾਲੀ ਦਲ ਨੂੰ ਤਾਂ ਕੋਈ ਵੇਖਣਾ ਵੀ ਨਹੀਂ ਚਾਹੁੰਦਾ।
ਠੀਕ ਹੈ ਜੀ। ਤੁਹਾਡੇ ਹਿਸਾਬ ਨਾਲ ਆਮ ਪਾਰਟੀ ਹੀ ਲੈ ਕੇ ਜਾਏਗੀ ਜੀ punjab ਚੋਂ?
Punjab ਦੇ ਵਿੱਚ ਬਹੁਮਤ ਦੇ ਤੌਰ ਤੇ ਤਾਂ ਕਹਿ ਸਕਦੇ ਕਿ ਆਮ ਆਦਮੀ ਪਾਰਟੀ ਰਹੂਗੀ।
ਅੱਛਾ ਜੀ।
ਕਾਂਗਰਸ ਵੀ ਲੈ ਸਕਦੀ ਆ। ਬਾਕੀ ਬੀਜੇਪੀ, ਅਕਾਲੀ ਦਲ ਵੱਲੋਂ ਕੁਝ ਵੀ ਕਿਹਾ ਜਾ ਸਕਦਾ ਕਿ ਇਹਨਾਂ ਨੂੰ ਕੋਈ ਸੀਟ ਇੱਕ ਅੱਧੀ ਮਿਲੂਗੀ ਕਿ ਨਹੀਂ ਮਿਲੂਗੀ, ਪਰ ਬਾਕੀ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਟੱਕਰ ਹੋਊਗੀ ਜੀ ਹੋਊਗੀ।
ਵੋਟਾਂ ਆ ਰਹੀਆਂ ਸਰ, ਆਪਾਂ ਕਿਹੜੀ ਪਾਰਟੀ ਨੂੰ ਵਧੀਆ ਸਮਝਦੇ ਹਾਂ, ਕਿਹੜੀ ਪਾਰਟੀ ਤੁਹਾਡੇ ਹਿਸਾਬ ਨਾਲ ਆਣੀ ਚਾਹੀਦੀ ਹੈ?
ਪਾਰਟੀ ਭਾਜੀ ਜਿਹੜੀ ਵੀ ਆਵੇ, ਪਰ ਕੰਮ ਕਰਨ ਵਾਲੀ ਆਵੇ ਜਿਹੜਾ ਕੁਝ ਪਬਲਿਕ ਦਾ ਕੁਝ ਸਵਾਰੇ ਤੇ ਕੋਈ ਸ਼ਹਿਰ ਦਾ ਕੋਈ ਵਿਕਾਸ ਕਰੇ, ਪਾਰਟੀ ਉਸੇ ਨੂੰ ਆਪਾਂ ਵੋਟ ਦੇਵਾਂਗੇ ਕਿ ਜਦ ਪਤਾ ਲੱਗੇ ਕਿ ਹਾਂ ਵੀ ਜੀ ਕੁਝ ਕੰਮ ਕਰ ਰਹੀ ਹੈ।
ਜੀ। ਜੀ। ਠੀਕ ਹੈ ਜੀ। ਤੁਹਾਡੇ ਕਿਸੇ ਫੈਮਿਲੀ ਨੂੰ ਜਾਂ ਕਿਸੇ ਰਿਸ਼ਤੇਦਾਰ ਨੂੰ ਜਾਂ ਕੋਈ ਸੱਜਣ ਮਿੱਤਰ ਨੂੰ, ਕਿਸੇ ਨੂੰ ਕੋਈ ਨੌਕਰੀ ਮਿਲੀ ਹੋਵੇ?
ਸਾਡੇ ਤੇ ਚਲੋ ਨਹੀਂ, ਆਪਾਂ ਤੇ ਕੋਈ ਹੈ ਹੀ ਨਹੀਂ।
ਕਿਸੇ ਦੋਸਤ ਨੂੰ?
ਦੇਖੋ ਜੀ, ਜੋ ਆਪਾਂ news ਵਗੈਰਾ ਦੇਖਦੇ ਹਾਂ news 'ਚ ਪਤਾ ਲੱਗਦਾ ਹੀ ਹੈ।
ਜੀ। ਕਿਹੜੀ ਪਾਰਟੀ ਆਣੀ ਚਾਹੀਦੀ ਤੁਹਾਨੂੰ, ਜ਼ਿਆਦਾ ਕਿਹੜੀ ਵਧੀਆ ਪਾਰਟੀ ਲੱਗਦੀ ਹੈ?
ਪਾਰਟੀਆਂ ਸਾਰੀਆਂ ਹੀ ਵਧੀਆ, ਪਰ ਬੰਦੇ ਕੰਮ ਕਰਨ ਵਾਲੇ ਹੋਣੇ ਚਾਹੀਦੇ ਆ।
ਨਹੀਂ, ਕੋਈ ਮਨ 'ਚ ਹੁੰਦੀ ਹੈ ਪਾਰਟੀ ਕੋਈ ਜਿਸ ਤਰ੍ਹਾਂ?
ਮਨ ਚ ਪਾਰਟੀ ਇਸ ਟਾਈਮ ਸਾਰੀਆਂ ਲੱਥੀਆਂ ਹੋਈਆਂ।
ਅੱਛਾ ਜੀ, ਲੱਥੀਆਂ ਹੋਈਆਂ ਪਾਰਟੀਆਂ। ਇਹ ਲੱਥੀਆਂ ਕਿਉਂ ਨੇ, ਕਿਸ ਕਾਰਨ ਲੱਥੀਆਂ ਤੁਹਾਡੀਆਂ ਪਾਰਟੀਆਂ?
ਜਿਵੇਂ ਭਗਵੰਤ ਮਾਨ ਨੂੰ ਅਸੀਂ ਵੇਖ ਸਕਦੇ ਹਾਂ, ਆਮ ਆਦਮੀ ਪਾਰਟੀ ਲੱਥੀ ਹੈ ਕਿਉਂਕਿ ਜਿਵੇਂ ਉਹਨੇ ਅੰਮ੍ਰਿਤਪਾਲ ਸਿੰਘ ਹੈਗਾ ਸੀ ਮੁੰਡਾ, ਉਹ ਜਿਹੜਾ ਲੋਕਾਂ ਦਾ ਨਸ਼ਾ ਛੁਡਾ ਰਿਹਾ ਸੀ, ਉਦੋਂ ਤੇ ਐਨਐਸ ਲਾ ਕੇ ਡਿਬਰੂਗੜ੍ਹ ਭੇਜਤਾ ਉਹਨੂੰ ਬਿਨਾਂ ਕਿਸੇ ਕਾਰਨ ਤੋਂ।
ਜੀ। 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 ਠੀਕ ਹੈ ਜੀ। ਠੀਕ ਹੈ ਜੀ।
ਤੇ ਬੀਜੇਪੀ ਹੈ, ਉਹ ਸੈਂਟਰ ਦੀ ਸਰਕਾਰ ਹੈਗੀ ਹੈ, ਉਹ ਵੀ ਨਾਲ ਸੀ ਇਹਦੇ ਭਗਵੰਤ ਮਾਨ ਦੇ ਨਾਲ, ਅਮਿਤ ਸ਼ਾਹ ਹੋਰਾਂ ਨੇ ਰਲ ਕੇ ਸਾਡਾ ਕੰਮ ਕਰਾਇਆ। ਤੇ ਬਾਦਲਾਂ ਦਾ ਤਾਂ ਸਾਰਿਆਂ ਨੂੰ ਪਤਾ ਹੀ ਹੈ। ਤੇ ਕਾਂਗਰਸ ਵੀ ਫਿਲਹਾਲ ਕੁਝ ਬੰਦੇ ਹੈਗੇ ਨੇ ਚੰਗੇ, ਸਾਰੀਆਂ ਪਾਰਟੀਆਂ ਵਿੱਚ ਹੁੰਦੇ ਨੇ।
ਫਿਰ ਦੇਖੋ, ਸਾਰੀਆਂ ਪਾਰਟੀਆਂ ਨਹੀਂ ਹੈਗੀਆਂ ਤਾਂ ਆਪਾਂ ਵੋਟ ਵੀ ਤਾਂ ਪਾਣੀ ਹੈ, ਕਿਹਨੂੰ ਪਾਵਾਂਗੇ ਆਪਾਂ ਵੋਟ?
ਵੋਟ ਤੇ ਜੇ ਤੇ ਕੋਈ ਬੰਦਾ ਸਾਡੇ ਇਲਾਕੇ 'ਚ ਉਹ ਖਲੋਏਗਾ ਵਧੀਆ, ਤੇ ਨਹੀਂ ਤੇ ਫਿਰ ਇਹ ਨੋਟਾ ਤੇ ਪਾਵਾਂਗੇ ਜੀ।
ਅੱਛਾ ਜੀ। ਕਿਹੜੀ ਸਰਕਾਰ ਨੂੰ ਤੁਸੀਂ ਪਸੰਦ ਕਰਦੇ ਹੋ ਜਾਂ ਕਿਹੜੀ ਸਰਕਾਰ ਤੁਹਾਡੇ ਹਿਸਾਬ ਨਾਲ ਜਨਤਾ ਵਾ, ਇਸ ਟਾਈਮ ਜਨਤਾ ਕੋਲ ਪਾਵਰ ਹੈ ਸਾਰੀ, ਠੀਕ ਹੈ ਜੀ, ਜਨਤਾ ਹੀ ਐਮਐਲਏ, ਜਨਤਾ ਹੀ ਐਮਪੀ ਨੇ।
ਪਰ ਜਨਤਾ ਦੀ ਓਨਾ ਚਿਰ ਹੀ ਹੈ ਨਾ, ਜਨਤਾ ਐਮਪੀ ਐਮਐਲਏ, ਜਿੰਨਾ ਚਿਰ ਵੋਟਾਂ ਵਾ, ਮੁੜ ਕੇ ਵੀ ਜਨਤਾ ਨੂੰ ਕੌਣ ਪੁੱਛਦਾ?
ਨਹੀਂ ਤੇ ਹੁਣ ਤੁਸੀਂ ਇਹ ਦੱਸ ਸਕਦੇ ਹੋ ਨਾ ਕਿ ਆਪਾਂ ਵੋਟ ਕਿਹਨੂੰ ਪਸੰਦ ਕਰਨਾ ਚਾਹੁੰਦੇ, ਕਿਹਨੂੰ ਪਾਣਾ ਚਾਹੁੰਦੇ ਆ, ਜਾਂ ਕਿਹੜੀ ਪਾਰਟੀ ਆਵੇ?
ਆਪਾਂ ਤੇ ਕਿਸੇ ਨੂੰ ਨਹੀਂ ਪਸੰਦ।
ਕਿਸੇ ਨੂੰ ਨਹੀਂ ਪਸੰਦ
ਜਿੰਨੀਆਂ ਪਾਰਟੀਆਂ ਇੱਕੋ ਜਿਹੀਆਂ ਸਾਰੇ।
ਅੱਛਾ ਜੀ, ਤੁਹਾਡੇ ਆਮ ਪਾਰਟੀ ਵਾਸਤੇ ਕੀ ਇਹਦਾ?
ਆਮ ਪਾਰਟੀ ਨੂੰ ਮੌਕਾ ਦਿੱਤਾ ਹੀ, ਕਰਨ ਦੇ ਕੰਮ, ਦੇਖੋ ਹਜੇ 3 ਸਾਲ ਹੈਗੇ ਉਹਨਾਂ ਦੇ।
ਅੱਛਾ ਜੀ, ਤੇ ਕੋਈ ਹੋਰ ਪਾਰਟੀ ਤੁਹਾਨੂੰ ਕੋਈ ਪੁਰਾਣੀ ਕੋਈ ਚੰਗੀ ਲੱਗਦੀ ਹੋਵੇ ਜਾਂ ਪਹਿਲਾਂ ਕੋਈ ਜਿਹੜੀ ਚੰਗੀਆਂ ਲੱਗਦੀਆਂ, ਜਾਂ ਇਹਦੇ ਪਾਰਟੀ ਬਾਰੇ ਕੋਈ ਤੁਹਾਨੂੰ ਕੁਛ?
ਪਾਰਟੀ ਸਾਡੇ ਵਾਸਤੇ ਸਾਰੀਆਂ ਚੰਗੀਆਂ ਵਾ।
ਹਾਂਜੀ।
ਜੇ ਲੋਕਾਂ ਦਾ ਕੰਮ ਹੋਵੇ ਤਾਂ ਸਾਰੀਆਂ ਚੰਗੀਆਂ, ਜਿਹਦਾ ਕੰਮ ਨਹੀਂ ਹੁੰਦਾ ਉਹਨਾਂ ਵਾਸਤੇ ਮਾੜੀ।
ਠੀਕ ਹੈ ਜੀ। ਭਾਜੀ, ਆਪਣੇ ਵੋਟਾਂ ਆ ਰਹੀਆਂ ਨੇ, ਇਹਦੇ ਬਾਰੇ ਆਪਣਾ ਕੀ ਵਿਚਾਰ?
ਮੈਂ ਤਾਂ ਕਹਿੰਦਾ ਵੀਰੇ, ਜਿਹੜਾ ਵੀ ਚੰਗਾ ਹੋਊਗਾ ਨਾ ਬੰਦਾ, ਚੰਗੇ ਕੰਮ ਕਰਨ ਵਾਲੇ ਦਾ ਸਾਥ ਦੇਣਾ ਚਾਹੀਦਾ।
ਠੀਕ ਹੈ।
ਮਾੜੇ ਦਾ, ਮਾੜਾ ਭਾਵੇਂ ਆਪਣਾ ਵੀ ਹੋਵੇ ਨਾ, ਉਹਨੂੰ ਵੀ ਨਹੀਂ, ਚੰਗੇ ਜਿਹੜਾ ਕੰਮ ਕਰੂਗਾ, ਕੋਈ ਐਜੂਕੇਸ਼ਨ ਬਾਰੇ ਜੇ ਕੋਈ ਸਿਹਤ ਬਾਰੇ, ਕੋਈ ਜਿਹੜੀ ਐਜੂਕੇਸ਼ਨ ਆ ਰਹੀ ਹੈ ਜਾਂ ਜਿਹਦੇ ਵਿੱਚ ਅਧਿਆਪਕਾਂ ਜਿਹੜੇ ਸੜਕਾਂ ਤੇ ਧੱਕੇ ਖਾ ਰਹੇ ਆ ਜਾਂ ਡਾਕਟਰ ਨੇ ਜਾਂ ਜਿਹੜੇ ਬੇਰੁਜ਼ਗਾਰ ਨੌਜਵਾਨ ਨੇ, ਇਹਨਾਂ ਦਾ ਜਿਹੜਾ ਹੀਲਾ ਸਰਕਾਰ ਕਰੂਗੀ, ਆਪਾਂ ਉਹਦੇ ਨਾਲ, ਨਾ ਕਿ ਬੰਦੇ ਨਾਲ।
ਜੀ, ਜੀ, ਤੁਸੀਂ ਕਿਹੜੀ ਜਗ੍ਹਾ ਤੋਂ ਹੋ ਜੀ?
ਮੈਂ ਰਾਜਪੁਰ।
ਰਾਜਪੁਰੇ ਤੋਂ। ਕਿਸੇ ਪਾਰਟੀ ਨਾਲ ਸੰਬੰਧਿਤ ਵੀ ਹੋ?
ਪਾਰਟੀ ਨਾਲ ਪਿਆਰ ਆ ਬਸ ਸਾਰਿਆਂ ਨਾਲ।
ਅੱਛਾ ਜੀ, ਕਿਹੜੀ ਪਾਰਟੀ ਨਾਲ ਪਿਆਰ ਹੈ ਜੀ?
ਜਿਹੜੀ ਨਾਲ ਤੁਸੀਂ ਕਹਿੰਦੇ ਕਿ ਪਿਆਰ ਮੇਰਾ ਤੁਹਾਡੇ ਨਾਲ ਹੈ, ਜੇ ਸਰਕਾਰਾਂ ਨੂੰ ਹਿਲਾ
ਜਨਤਾ ਦਾ ਉਸ ਤੋਂ ਜ਼ਿਆਦਾ ਵਧੀਆ ਕੰਮ ਹੁੰਦਾ ਹੈ, ਜਨਤਾ ਹੀ ਸਭ ਕੁਝ ਚਲਾਉਂਦੀ ਹੈ ਜੀ।
ਜਨਤਾ ਨਹੀਂ, ਸਭ ਤੋਂ ਪਹਿਲਾਂ ਮੀਡੀਆ ਦਾ ਰੋਲ ਹੈ, ਜਨਤਾ ਬਾਅਦ 'ਚ।
ਮੀਡੀਆ ਤਾਂ ਸਾਡਾ, ਤੁਸੀਂ ਸਾਡੇ ਨਾਲ ਤੁਹਾਡੇ ਨਾਲ ਚੱਲਣਾ ਵਾ ਜੀ, ਅਸੀਂ ਤਾਂ ਚੱਲਾਂਗੇ ਨਾ, ਜੇ ਜਨਤਾ ਹੋਏਗੀ ਤਾਂ ਫੇਰ ਹੀ।
ਤੁਸੀਂ ਨਾਲ ਚੱਲ ਨਾ, ਜਨਤਾ ਬਾਅਦ ਚ, ਪਹਿਲਾਂ ਤੁਸੀਂ ਆ। ਕੰਮ ਚੌਥਾ ਕਿਹਨੂੰ ਗਿਆ ਕਿ ਜਨਤਾ ਬਾਅਦ ਚ ਤਾਂ ਸਾਹਮਣਾ।
ਤੁਸੀਂ ਦੱਸੋਗੇ, ਅਸੀਂ ਅੱਗੇ ਚਾਹਾਂਗੇ ਨਾ ਸਰ।
ਅਸੀਂ ਇਹ ਤੁਹਾਨੂੰ ਕਹਿੰਦੇ ਕਿ ਚੰਗਾ ਬੰਦਾ ਆਵੇ।
ਜੀ।
ਜੇ ਪਹਿਲਾਂ ਵਰਗੇ ਚੋਰ ਆਏ ਤੇ ਚੋਰ ਇਹਨਾਂ ਨੂੰ ਲੋਕ ਬਦਲ ਜਾਣਗੇ, ਪਲਟਾ ਇਹਨਾਂ ਨੂੰ ਲੋਕਾਂ ਨੇ ਮਾਰ ਦੇਣਾ।
ਸਾਡਾ ਕੰਮ ਹੈ ਮੈਸੇਜ ਪਹੁੰਚਾਉਣਾ।
ਹਾਂਜੀ।
ਠੀਕ ਹੈ ਜੀ, ਤੁਹਾਡਾ ਕੰਮ ਹੈ ਆਪਣਾ ਦਿਲ ਦੀ ਗੱਲ ਦੱਸਣੀ।
ਮੈਂ ਆਪਣੇ ਦਿਲ ਦੀ ਗੱਲ ਦੱਸੀ ਵੀ ਆਹ ਜਿਹੜੀਆਂ ਬੇਰੁਜ਼ਗਾਰੀਆਂ ਨੇ ਜਾਂ ਲੋਕਾਂ ਨੂੰ ਵੀ ਚੋਰ ਬਜ਼ਾਰੀਆਂ ਆ, ਉਹ ਬੰਦ ਹੋ ਜਾਣ। ਸੀਐਮ ਵਧੀਆ ਕੰਮ ਕਰ ਰਿਹਾ, ਮੈਂ ਇਹ ਨਹੀਂ ਕਹਿੰਦਾ ਕਿ ਸੀਐਮ ਮਾੜਾ, ਸੀਐਮ ਮਾੜਾ ਨਹੀਂ ਹੈਗਾ।
ਹਾਂਜੀ।
ਥੱਲੇ ਜਿਹੜੇ ਬੰਦਿਆਂ ਦਾ ਸੁਧਾਰ ਕਰ ਲੈਣਗੇ, ਬੜਾ ਵਧੀਆ ਹੋ ਜਾਊਗਾ। ਸ਼ਾਇਦ ਇਹ 10-20 ਸਾਲ ਲਾ ਸਕਦੇ, ਨਹੀਂ ਤੇ ਮੈਨੂੰ ਨਹੀਂ ਲੱਗਦਾ।
ਤੁਹਾਨੂੰ ਨਹੀਂ ਲੱਗਦਾ ਕਿ ਅੱਗੋਂ ਤੁਹਾਨੂੰ ਕੋਈ
ਹਾਂ, ਜੇ ਸੀਐਮ ਚੰਗਾ, ਜੇ ਰਾਜਾ ਚੰਗਾ ਹੋਵੇ ਨਾ, ਪਰਜਾ ਦੀ ਲੋੜ ਨਹੀਂ ਭੁੱਖੇ ਮਰਨ ਦੀ।
ਜੀ। ਜੀ।
ਥੱਲੇ ਵਾਲਿਆਂ ਨੂੰ ਸਮਝਾ ਦੇਣ। ਸੀਐਮ ਨੂੰ ਮੇਰਾ ਸੰਦੇਸ਼ ਹੈ ਕਿ ਜੇ ਉਹ ਚੰਗੇ ਕੰਮ ਕਰੂਗਾ ਤੇ ਲੋਕ ਉਹਦੇ ਨਾਲ ਨੇ, ਨਹੀਂ ਤੇ ਤੁਹਾਨੂੰ ਪਤਾ ਬਦਲਣ ਲੱਗੇ, ਦੂਜੀਆਂ ਪਾਰਟੀਆਂ ਵਾਲੇ ਬਦਲ ਤੇ ਇਹਦੇ ਅਜੇ ਕੁਛ ਵੀ ਨਹੀਂ, ਇਹਦੇ ਇੰਨੇ ਘਸੇ ਪਟੇ ਨਹੀਂ ਹੈਗੇ।
ਠੀਕ ਹੈ ਜੀ।